ਗਾਇਡ ਜੀ, ਅ, ਸਭ ਤੋਂ ਪਹਿਲੇ ਤੇ ਖੁਸ਼ ਆਮਦੀਦ ਤੁਹਾਨੂੰ ਲਾਹੌਰ ਫੋਰਟ ਜਿਹੜਾ ਵਿਜ਼ਿਟ ਵਾਸਤੇ ਆਏ ਜੇ। ਇਹ ਪੰਜਾਹ ਏਕੜਾਂ ਤੇ ਆ ਤੇ ਇਹਦੀ ਤਾਰੀਖ ਦੋ ਹਜ਼ਾਰ ਸਾਲ ਦੀ ਹੈ ਜੀ। ਇਸ ਕਿਲੇ ਦੇ ਆਲਮੋਸਟ ਲਾਹੌਰ ਦੇ ਬੇਸਿਕ ਫਾਊਂਡਰ ਆਏ ਸਨ ਅ, ਰਾਜਾ ਅ, ਰਾਓ ਜੀ, ਰਾ- ਅ, ਰਾਜਾ ਲਾਊ, ਰਾਮਚੰਦ ਜੀ ਦੇ ਬੇਟੇ ਸਨ ਰਾਜਾ ਲਾਊ, ਤੇ ਕੁਛ ਦੋ ਬੇਟੇ ਸਨ ਅ, ਰਾਮ ਔਰ ਸੀਤਾ ਦੇ।
ਲਵ ਕੁਸ਼।
ਅੱਛਾ, ਉਹਨਾਂ ਜੀ ਲਵ ਕੁਸ਼, ਉਹਨਾਂ ਨੇ ਇਸ ਕਿਲੇ ਦੀ ਆਲਮੋਸਟ ਲਾਹੌਰ ਦੀ ਬੁਨਿਆਦ ਰੱਖੀ ਸੀ ਦੂਸਰੀ ਸਦੀ ਕਬਲ ਮਸੀਹ। ਤੇ ਇਹ ਲਾਹੌਰ ਦਾ ਵਿਗੜਿਆ ਨਾਂ, ਅਸਲ ਨਾਂ ਲਾਊ ਕੋਟ।
ਲਵ ਕੋਟ, ਠੀਕ ਹੈ ਜੀ।
ਜੀ, ਰਾਜਾ ਲਾਊ ਜੀ ਦੇ ਨਾਲ ਮਨਸੂਬ ਆ। ਤੇ ਇੱਥੇ ਬਹੁਤ ਸਾਰੇ ਹੁਕਮਰਾਨ ਰਹੇ ਨੇ। ਇਹ ਕਿਲਾ ਪਹਿਲੇ ਮਿੱਟੀ ਗਾਰੇ ਨਾਲ ਬਣਿਆ ਸੀ। ਇਹਦੀਆਂ ਪੱਕੀਆਂ ਇੱਟਾਂ ਨਾਲ ਬੁਨਿਆਦ ਜਲਾਲੁਦੀਨ ਅਕਬਰ ਨੇ ਪੰਦਰਾਂ ਸੌ ਛਪੰਜਾ 'ਚ ਰੱਖੀ ਸੀ। ਤੇ ਇੱਥੇ ਸਰਦਾਰਾਂ ਦਾ ਜਿਹੜਾ ਤਿਹੱਤਰ ਸਾਲ ਦੌਰਾਨੀਆ ਹਕੂਮਤ ਆ ਜੀ, ਇਹ ਦੋ ਦੌਰਾਨੀਆ ਹਕੂਮਤ ਨੇ। ਅ, ਇੱਕ ਤੇ ਜਿਹੜੀਆਂ ਬਾਰਾਂ ਮਿਸਲਾਂ ਸਨ, ਉਹਨਾਂ ਦੇ ਵਿੱਚੋਂ ਅ, ਚੱਕਰੀਆ ਮਿਸਲ, ਫੈਜ਼ਪੁਰੀ ਮਿਸਲ, ਲੈਲਪੁਰੀ ਮਿਸਲ, ਖੰਨਿਆ ਮਿਸਲ, ਭੰਗੀ ਮਿਸਲ, ਆਲੂ ਵਾਲਾ ਮਿਸਲ। ਇੱਥੇ ਅ, ਸਤਾਰਾਂ ਸੌ ਤਿਹੱਤਰ ਦੇ ਵਿੱਚ ਭੰਗੀ ਮਿਸਲ ਦੇ ਸਰਦਾਰ ਆਏ ਸਨ, ਅ, ਲਹਿਣਾ ਸਿੰਘ ਸਾਹਿਬ, ਗੁੱਜਰ ਸਿੰਘ ਸਾਹਿਬ ਤੇ ਅ, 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 ਸਾਹਿਬ ਸਿੰਘ ਸਾਹਿਬ। ਇਹ ਤਿੰਨ ਭਾਈ ਸਨ ਜਿਨ੍ਹਾਂ ਨੇ ਸਤਾਰਾਂ ਸੌ ਤਿਹੱਤਰ ਚ ਇਸ ਕਿਲੇ ਅ, ਕਿਲੇ ਤੇ ਰਾਜ ਸ਼ੁਰੂ ਕੀਤਾ ਤੇ ਸਤਾਰਾਂ ਸੌ ਨੜਿੰਨਵੇਂ ਚ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਇਹਨਾਂ ਨੂੰ ਸ਼ਿਕਸਤ ਦੇ ਕੇ ਕਿਲਾ ਹਾਸਲ ਕੀਤਾ। ਅਠਾਰਾਂ ਸੌ ਉਣੰਜਾ ਤੱਕ ਇਹਨਾਂ ਦੀ ਹਕੂਮਤ ਰਹੀ ਤੇ ਅ, ਫਿਰ ਉਸ ਤੋਂ ਬਾਅਦ ਈਸਟ ਇੰਡੀਅਨ ਕੰਪਨੀ ਰਹੀ ਹੈ ਅ, ਉੱਨੀ ਸੌ ਸੰਤਾਲੀ ਤੱਕ। ਇਹਨਾਂ ਤਿੰਨਾਂ ਅਦਵਾਰਾਂ ਦੀ ਇੱਥੇ ਤਾਮੀਰਾਤ ਤਾਰੀਖ ਤੁਹਾਨੂੰ ਮਿਲੇਗੀ।
ਤੇ ਇੱਕ ਸ- ਉਹ ਤੋਪ ਦਾ ਕੀ ਹੈ ਜਿਹੜੀ ਉਹ ਪਈ ਹੈ ਜੀ?
ਜੀ। ਇਹ ਤੋਪਾਂ ਬ੍ਰਿਟਿਸ਼ ਦੌਰ ਦੀਆਂ ਨੇ, ਅਠਾਰ੍ਹਵੀਂ ਤੇ ਉੱਨੀਵੀਂ ਸੈਂਚੁਰੀ ਦੀ ਇਬਤਦਾ ਦੀਆਂ ਨੇ।
ਇਹ ਠੀਕ ਹੈ ਜੀ।
ਇਹ ਅ, ਸਾਢੇ ਤੇਰਾਂ ਫੁੱਟ ਦੀਆਂ ਜਦੀਦ ਤੋਪਾਂ ਨੇ। ਅ, ਇਸ ਰੀਜਨ ਦੇ ਵਿੱਚ ਸਭ ਤੋਂ ਪਹਿਲਾਂ ਬਾਰੂਦ ਦਾ ਇਸਤੇਮਾਲ ਜ਼ਹੀਰੁੱਦੀਨ ਬਾਬਰ ਨੇ ਕੀਤਾ ਸੀ ਇਬਰਾਹਿਮ ਲੋਧੀ ਦੇ ਅਗੇਂਸਟ ਪਾਣੀਪਤ ਪੰਦਰਾਂ ਸੌ ਛੱਬੀ ਦੇ ਵਿੱਚ। ਉਹਨਾਂ ਦੇ ਕੋਲ ਸਾਢੇ ਪੰਜ ਫੁੱਟ ਦੀਆਂ ਛੋਟੀਆਂ ਤੋਪਾਂ ਸਨ ਤੇ ਇਹ ਜਿਹੜੀਆਂ ਨੇ ਇਹ ਵੱਡੀਆਂ ਤੋਪਾਂ ਨੇ। ਉਦੋਂ ਤੋਪਾਂ ਦੀ ਅ, ਤਾਕਤ ਦਾ ਅੰਦਾਜ਼ਾ ਫਿੱਟਾਂ ਦੇ ਹਿਸਾਬ ਨਾਲ ਲਾਇਆ ਜਾਂਦਾ ਸੀ ਤੇ ਉਹ ਜਿਹੜੀਆਂ ਤੋਪਾਂ ਸਨ ਅ, ਜ਼ਹੀਰੁੱਦੀਨ ਬਾਬਰ ਦੇ ਕੋਲ, ਉਹ ਛੋਟੀਆਂ ਤੋਪਾਂ ਸਨ ਸਾਢੇ ਪੰਜ ਫੁੱਟ ਦੀਆਂ, ਜਿਹਦੀ ਬੁਨਿਆਦ ਤੇ ਉਹਨੇ ਇਬਰਾਹਿਮ ਲੋਧੀ ਨੂੰ ਸ਼ਿਕਸਤ ਦਿੱਤੀ ਸੀ। ਇਹ ਸਰ ਇੱਧਰ ਵੇਖਿਆ, ਇਹ ਨਵੀਂ ਇਨਕਰੋਚਮੈਂਟ ਆ, ਆਫਿਸਿਸ ਨੇ ਵਾਲਡ ਸਿਟੀ ਅਥਾਰਟੀ ਦੇ ਜਿਹੜੇ ਇਸ ਕਿਲੇ ਨੂੰ ਹੈਡ ਕਰਦੇ ਨੇ ਜੀ। ਇਹ ਸਾਹਮਣੇ ਇੱਕ ਮਜ਼ਬੂਤ ਦੀਵਾਰ ਹੈ ਸੀ ਮੁਗਲ ਦੌਰ ਦੀ, ਜਿਹੜੀ ਅੰਗਰੇਜ਼ਾਂ ਨੇ ਢਾਹ ਕੇ ਤੇ ਚਾਰ ਦਰਵਾਜ਼ੇ ਦਿੱਤੇ ਸਨ ਸ਼ਹਿਰ ਨੂੰ। ਇੱਕ ਇਹ ਦਰਵਾਜ਼ਾ ਹੈ ਵੇ, ਇੱਕ ਇਸ ਪਾਸੇ ਹੈ ਵੇ, ਇੱਕ ਇੱਕ ਦੋ ਇਸ ਸਾਈਡ ਤੇ ਨੇ। ਇਹ ਸਾਹਮਣੇ ਜਿਹੜੀਆਂ ਤੁਹਾਨੂੰ ਇਮਾਰਤਾਂ ਨਜ਼ਰ ਆ ਰਹੀਆਂ ਨੇ ਦੀਵਾਰ ਤੋਂ ਉਸ ਪਾਸੇ, ਇਹ ਓਲਡ ਸਿਟੀ ਲਾਹੌਰ ਹੈ, ਇਹ ਪੁਰਾਣਾ ਲਾਹੌਰ ਹੈ ਸਰ।
ਅੱਛਾ, ਇਹ ਪੁਰਾਣਾ ਲਾਹੌਰ ਹੈ।
ਇਹਦੀਆਂ ਜੀ ਇਹਦੇ ਬਾਰਾਂ ਦਰਵਾਜ਼ੇ ਨੇ। ਅ, ਜਲਾਲੁਦੀਨ ਅਕਬਰ ਨੇ ਇਹਨੂੰ ਮਹਿਫੂਜ਼ ਕੀਤਾ ਸੀ। ਤੀਹ ਫੁੱਟ ਦੀ ਇੱਕ ਬੁਲੰਦ ਦੀਵਾਰ ਤਾਮੀਰ ਕਰਵਾਈ ਸੀ ਤੇ ਉਹਦੇ ਵਿੱਚ ਬਾਰਾਂ ਦਰਵਾਜ਼ੇ ਰੱਖੇ ਗਏ ਸਨ। ਅੱਛਾ, ਇੱਕ ਹੋਰ ਗੱਲ ਹੈ ਜੀ, ਇਹ ਅ, ਲੋਕੀ ਤੇ ਬਾਰਾਂ ਦਰਵਾਜ਼ੇ ਜਾਣਦੇ ਨੇ, ਇੱਕ ਤੇਰ੍ਹਵਾਂ ਦਰਵਾਜ਼ਾ ਵੀ ਹੈ, ਮੋਰੀ ਦਰਵਾਜ਼ਾ।
ਹਾਂਜੀ, ਠੀਕ ਹੈ ਜੀ। ਮੋਰੀ ਦਰਵਾਜ਼ਾ, ਹਾਂਜੀ, ਵੈਸੇ ਸੁਣਿਆ ਕਿਤੇ।
ਜਦੋਂ ਰਣਜੀਤ ਸਿੰਘ ਸਾਹਿਬ ਆਏ ਤੇ ਅਨਾਰਕਲੀ ਬਾਗ ਦੇ ਵਿੱਚ ਪੜਾਅ ਪਾ ਕੇ ਬੈਠੇ ਸਨ, ਇਹ ਕਿਲਾ ਫਤਹ ਨਹੀਂ ਸੀ ਹੋ ਰਿਹਾ। ਅੰਦਰੂਨ ਦੇ ਲੋਕਾਂ ਨੇ ਤਾਵੁਨ ਕੀਤਾ, ਜ- ਦ- ਅ, ਦੀਵਾਰ ਤੋੜੀ, ਰਣਜੀਤ ਸਿੰਘ ਸਾਹਿਬ ਦੀ ਫੌਜ ਨੂੰ ਇੰਟਰ ਕਰਵਾਇਆ, ਜਿਹਦੇ ਨਾਲ ਇਹ ਕਿਲਾ ਫਤਹ ਹੋਇਆ ਸੀ। ਉਹ ਤੇਰ੍ਹਵਾਂ ਦਰਵਾਜ਼ਾ ਕਹਿਲਾਂਦਾ ਮੋਰੀ ਦਰਵਾਜ਼ਾ, ਉਹ ਸਰਦਾਰਾਂ ਦਾ।
ਠੀਕ ਹੈ ਜੀ।
ਬਹੁਤ ਵੱਡਾ ਨਾ। ਕਿੰਨੇ ਕੁ ਏਕੜ ਚ ਕਹਿ ਸੀ ਤੁਸੀਂ?
ਇਹ ਪੰਜਾਹ ਏਕੜ, ਪੰਜਾਹ ਏਕੜ।
ਪੰਜਾਹ ਏਕੜ, ਪੰਜਾਹ। ਅੱਛਾ, ਇਹ ਲਾਹੌਰ ਵੈਸੇ ਹੀ ਤੁਹਾਡੇ ਨਾ ਸਾ- ਆਪਣੇ ਆਹ ਖਤਮ ਹੋ ਗਈਆਂ ਅਹ, ਗਿੱਝਾਂ ਹੈਨਾ?
ਹਾਂ
ਇਹ ਲਾ ਕੋਈ ਗਿਰਜ ਕਹਿ ਦਿੰਦਾ ਕੁਛ, ਸਾਡੇ ਹੈ ਨਹੀਂ ਉੱਥੇ। ਇੱਥੇ ਮੈਂ ਦੇਖੀਆਂ ਸਵੇਰੇ ਵੀ, ਤੁਹਾਡੇ ਬਹੁਤ ਆ।
ਜੀ, ਉੱਥੇ ਮੈਡੀਸਨ ਯੂਜ਼ ਕੀਤਾ ਗਿਆ ਫਸਲਾਂ ਦੇ ਵਿੱਚ, ਜਿਹਦੇ ਨਾਲ ਨਾ ਇਹਨਾਂ ਦੀ
ਹਾਂਜੀ ਹਾਂਜੀ ਸਾਡੇ ਨਹੀਂ ਨਹੀਂ ਸਾਡੇ ਸਾਡੇ ਨਾ ਅੱਗੇ ਪਹਿਲਾਂ ਇੱਕ ਟਾਈਮ ਉਹ ਮੱਝਾਂ ਨੂੰ ਦੁੱਧ ਲਈ ਟੀਕੇ ਲਾਉਣ ਲੱਗੇ ਸੀਗੇ।
ਜੀ ਜੀ
ਉਹ ਜਦੋਂ ਫਿਰ ਉਹ ਖਾਂਦੀਆਂ ਸੀਗੀਆਂ, ਉਹਦੇ ਕਰਕੇ ਉਹ ਜ਼ਿਆਦਾ ਮੰਨ ਲਓ ਹੈ ਹੀ ਨਹੀਂ ਸਾਡੇ ਤਾਂ। ਮੈਂ ਪਹਿਲਾਂ ਕਾਫੀ ਹੁੰਦੀਆਂ ਸੀ, ਪਰ ਹੁਣ ਹੈ ਨਹੀਂ ਬਿਲਕੁਲ ਵੀ।
ਇਹ ਇੱਕ ਬਿਮਾਰੀ ਆਈ ਸੀ ਜਾਨਵਰਾਂ ਦੇ ਵਿੱਚ ਨਾ, ਉਹ ਜਿਸ ਤਰ੍ਹਾਂ ਚੇਚਕ ਹੁੰਦਾ ਜਾਂ ਉਹ ਫੋੜੇ ਨਿਕਲ ਆਉਂਦੇ ਸਨ ਬੜੇ, ਉਹਦੇ ਵਾਸਤੇ ਜਿਹੜੀ ਮੈਡੀਸਨ ਯੂਜ਼ ਕੀਤੀ ਗਈ ਸੀ ਨਾ, ਉਹ ਜ਼ਹਿਰੀਲੀ ਸੀ।
ਹਾਂਜੀ ਹਾਂਜੀ ਹਾਂਜੀ।
ਉਸ ਨਾਲ ਡੰਗਰ ਬੜੇ ਮਰ ਗਏ ਹਨ ਤੇ ਉਹ ਉਹਦੀ ਵਜ੍ਹਾ ਤੋਂ ਜਿਹੜੀ।
ਠੀਕ। ਆ ਇੱਧਰ ਆ ਕਾਹਦੀ ਕੰਸਟਰਕਸ਼ਨ ਚੱਲ ਰਹੀ ਹੈ ਜੀ?
ਅੱਛਾ ਜੀ, ਇਹ ਅਕਬਰੀ ਦਰਵਾਜ਼ਾ, ਇਸ ਕਿਲੇ ਦਾ ਪਹਿਲਾ ਸਦਰ ਦਰਵਾਜ਼ਾ ਅਕਬਰ ਦੌਰ ਦੇ ਵਿੱਚ ਇਹ ਰਸਤਾ ਅਖਤਿਆਰ ਕੀਤਾ ਜਾਂਦਾ ਸੀ, ਅਕਬਰੀ ਦਰਵਾਜ਼ਾ।
ਅਕਬਰੀ ਦਰਵਾਜ਼ਾ ਹੈ। ਠੀਕ ਹੈ ਜੀ। ਬਹੁਤ ਸੋਹਣਾ ਜੀ ਕਿਲ੍ਹਾ। ਤੇ ਆਹ ਤਾਂ ਗਾਰੇ ਵਾਲਾ ਲੱਗ ਰਿਹਾ ਹੈ ਨਾ?
ਇਹਦੇ ਵਿੱਚ ਜਿਹੜਾ ਰਾਅ ਮਟੀਰੀਅਲ ਇਸਤੇਮਾਲ ਕੀਤਾ ਗਿਆ ਸੀ ਨਾ, ਉਹਦੇ ਚ ਚੂਨਾ, ਕਲੀ, ਮੁਲਤਾਨੀ ਮਿੱਟੀ, ਦਾਲ ਮਾਸ਼, ਦਾਲ ਚਨੇ ਦਾ ਪੇਸਟ, ਗੁੜ ਦਾ ਸ਼ੀਰਾ, ਰਾਈਸ ਦੀ ਪੀਚ, ਇਹਦੇ ਚ ਇਸਬਗੋਲ ਦਾ ਛਿਲਕਾ ਤੇ ਜਾਨਵਰਾਂ ਦੀ ਹੱਡੀਆਂ ਦਾ ਪੇਸਟ, ਮੁੰਜ, ਪਟਸਨ, ਸਕਰੋੜ, ਇਹ ਚੀਜ਼ਾਂ ਇਸਤੇਮਾਲ ਕੀਤੀਆਂ ਜਾਂਦੀਆਂ ਸੀ।
ਹਾਂਜੀ ਹਾਂਜੀ।
ਕਿੰਨਾ ਇਹ ਕਿੰਨਾ ਪੁਰਾਣਾ?
ਸਾਰੇ ਹੀ ਪਰ ਪੰਜਾਬ।
ਜੀ, ਇਹ ਸਾਰਾ ਅਕਬਰ ਦੀ ਤਾਮੀਰਾਤ ਹੈ ਜੀ, ਸਾਰੀ ਪੰਦਰਾਂ ਸੌ ਛਪੰਜਾ ਦੀ ਹੈ।
ਇਹਦਾ ਕੀ ਇਹ- ਇਹ- ਇਹਨੂੰ ਕੀ ਕਹਿੰਦੇ ਆ ਇਹਨੂੰ ਆ ਜਗ੍ਹਾ?
ਇਸ ਇਹ ਥੱਲੇ ਅਕਬਰ ਦਾ ਮਹਿਲ ਆ, ਉੱਤੇ ਖੜਕ ਸਿੰਘ ਸਾਹਿਬ ਦੀ ਹਵੇਲੀ।
ਅੱਛਾ, ਅਕਬਰ ਦਾ ਮਹਿਲ ਤੇ ਖੜਕ ਸਿੰਘ ਦੀ ਹਵੇਲੀ, ਠੀਕ ਹੈ ਜੀ। ਇੱਕ ਜੀ ਉਹ ਜ਼ਰੂਰ ਦੇਖਣੀ ਜਗ੍ਹਾ ਜਿੱਥੇ ਦਰਬਾਰ ਲੱਗਦਾ ਸੀ ਰਣਜੀਤ ਮਹਾਰਾਜਾ ਰਣਜੀਤ ਸਿੰਘ ਜੀ ਦਾ, ਹਨਾ?
ਜੀ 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 ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਉਹ ਜ਼ਰੂਰ ਦਿਖਾਵਾਂਗੇ ਜੀ ਦਰਬਾਰ ਵੀ ਤੁਹਾਨੂੰ।
ਹਾਂਜੀ।
ਸਭ ਤੁਹਾਨੂੰ ਚੈੱਕ ਕਰਾ ਦੇਣਾ
ਤੇ ਇੱਕ ਇੱਥੇ ਜਿਹੜਾ ਮਿਊਜ਼ੀਅਮ ਆ ਮਹਾਰਾਜਾ ਰਣਜੀਤ ਸਿੰਘ ਦਾ, ਉਹ ਕਿਹੜੀ ਜਗ੍ਹਾ?
ਜੀ। ਜੀ, ਉਹ ਤੁਹਾਨੂੰ ਲੈ ਜਾਂਗੇ ਉੱਪਰ ਰਾਣੀ ਮਹਿਲ ਦੇ ਅੰਦਰ ਆ
ਇਹਦੇ ਵਿੱਚ ਹੀ ਆ? ਠੀਕ ਹੈ ਜੀ। ਹਾਂਜੀ।
ਤੁਹਾਨੂੰ ਸਾਰਾ।
ਹੁਣ ਉੱਤਰ ਕੇ ਇਹਨੂੰ।
ਸਰਦਾਰ ਜੀ,
ਹਾਂਜੀ, ਫੋਟੋ।
ਹਾਂ ਸਰਦਾਰ ਜੀ, ਫੋਟੋ।
ਜੀ ਭਾਈ, ਬਣਾ ਦਈਏ ਤੁਹਾਡੀ ਇਸ ਤਰ੍ਹਾਂ। ਇਹ ਵੇਖੋ, ਮਹਾਰਾਜਾ ਦੇ ਗੈਟਅਪ ਦੇ ਵਿੱਚ ਕਿੰਗ ਬਣਾਵਾਂਗੇ ਤੁਹਾਨੂੰ।
ਨਹੀਂ, ਸਾਡੇ ਪੱਗ ਹੈ ਨਹੀਂ, ਨਹੀਂ ਤਾਂ ਅਸੀਂ ਜ਼ਰੂਰ ਕਰਾਉਂਦੇ ਜੀ।
ਇਸ ਤਰ੍ਹਾਂ ਤਾਜ ਆ ਜਾਏਗਾ ਸਿਰ ਤੇ। ਇਹ ਵੇਖੋ ਨਾ, ਇਸ ਤਰ੍ਹਾਂ ਆ ਜਾਏਗਾ।
ਨਹੀਂ ਜੀ, ਧੰਨਵਾਦ ਜੀ।
ਯਾਦਗਿਰੀ ਫੋਟੋ ਬਣਾ।
ਸਰਦਾਰ ਜੀ,
ਨਹੀਂ ਨਹੀਂ।
ਇਹ ਪਟਿਆਲਾ।
ਪੰਜਾਂ ਮਿੰਟਾਂ।
ਆਬਾਓ ਅਜਦਾਦ ਸਾਡੇ ਉੱਧਰੋਂ ਮਾਈਗ੍ਰੇਟ ਨੇ ਜੀ।
ਆ ਹੈਗੀ ਆ ਖੜਕ ਸਿੰਘ ਦੀ ਹਵੇਲੀ ਹੈ ਨਾ?
ਨਹੀਂ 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 ਜੀ, ਇਹ ਜੀ ਦਰਬਾਰੇ ਆਮ ਐਜ਼ ਅ ਕੋਰਟ, ਇਹ ਅਦਾਲਤ ਸੀ ਤੇ ਇਹ ਦੋ ਮੰਜ਼ਲਾ ਇਮਾਰਤ ਆ।
ਹਾਂਜੀ। ਅੱਛਾ, ਇਹ ਨਹੀਂ। ਅੱਛਾ ਅੱਛਾ,
ਇਹਦੇ ਥੱਲੇ ਵੱਡੇ ਹਾਲ ਕਮਰੇ ਨੇ ਜਿਹੜੇ ਉਦੋਂ ਜ਼ੰਦਾਨ ਖਾਨੇ ਦੇ ਤੌਰ ਤੇ ਇਸਤੇਮਾਲ ਕੀਤੇ ਜਾਂਦੇ ਸੀ। ਇਹਦੀ ਛੱਤ ਜਿਹੜੀ ਹੈ, ਇਹ ਸਰਦਾਰਾਂ ਦੀ ਆਪਸੀ ਜੰਗ 'ਚ ਡਿੱਗ ਗਈ।
ਠੀਕ ਹੈ ਜੀ।
ਇਹ ਸ਼ੇਰ ਸਿੰਘ ਸਾਹਿਬ ਤੇ ਹੀਰਾ ਸਿੰਘ ਸਾਹਿਬ ਦਾ, ਜਦੋਂ ਦਲੀਪ ਸਿੰਘ ਸਾਹਿਬ ਵਜ਼ੀਰ ਤਖਤ ਤੇ ਬੈਠੇ ਸੀ ਤੇ ਇਹਨਾਂ ਦੇ ਵਜ਼ੀਰ ਆਜ਼ਮ ਹੀਰਾ ਸਿੰਘ ਸਾਹਿਬ ਸਨ। ਇਹ
ਦੱਸੋਗੇ
ਸਿੰਘ ਸਾਹਿਬ ਦਾ ਵਜ਼ੀਰ ਆਜ਼ਮ ਜਿਹੜਾ ਸੀ ਜਦੋਂ ਮਹਾਰਾਣੀ ਇਹ ਕਹਿ ਸਕਦੇ ਹਾਂ ਜੀ।
ਦੁਬਾਰਾ ਦੱਸੋਗੇ ਜੀ, ਕੀ ਦੱਸ- ਕਹਿ ਰਹੇ ਸੀ ਧਿਆਨ ਸਿੰਘ ਡੋਗਰਿਆ ਬਾਰੇ?
ਜੀ ਆ ਜੀ, ਇਹ ਹੀਰਾ ਸਿੰਘ ਸਾਹਿਬ ਨਾ ਬੇਟੇ ਸਨ ਧਿਆਨ ਸਿੰਘ ਡੋਗਰਾ ਸਾਹਿਬ ਦੇ।
ਹਾਂਜੀ, ਠੀਕ ਹੈ ਜੀ।
ਦਲੀਪ ਸਿੰਘ ਜਦੋਂ ਤਖਤ ਨਸ਼ੀਨ ਹੋਇਆ ਸੀ ਨਾ, ਤੇ ਉਦੋਂ ਉਹ ਵਜ਼ੀਰ ਆਜ਼ਮ ਹੈ।
ਹਾਂ ਹਾਂ, ਠੀਕ ਹੈ ਜੀ,
ਹਾਂ, ਇਹ ਸ਼ੇਰ ਸਿੰਘ ਸਾਹਿਬ ਦੀ ਤੇ ਜਦੋਂ ਉਹਨਾਂ ਨੇ ਚੜ੍ਹਾਈ ਕੀਤੀ ਸੀ ਕਿਲੇ ਤੇ, ਤੇ ਉਹ ਦਿਫਾ ਕਰ ਰਹੇ ਸਨ।
ਠੀਕ ਹੈ ਜੀ, ਓਕੇ।
ਜੀ ਜੀ ਜੀ, ਮਹਾਰਾਜ ਆਓ।
के लिए आए और आपके साथ क्या सलूक किया जाए? छोड़ दिया जाए, कैद कर दिया जाए?
छोड़ दिया जाए।
लेकिन मुगल आजम का हुक्म है इन सबको कैद खाने में डाल दिया जाए।
हुक्म बदले भी जा सकते हैं।
वो कैसे?
आपको ढेरों अशरफियों से नवाजा जाएगा।
हम खुश हुए। बाद मामले होशियार, रानी महारानी शहजादी क्वीन राजा जगजीत सिंह तशरीफ ला रहे हैं। आदाब, खुश आमदीद, रहे नसीब, आदाब राजा, आदाब, खुश आमदीद, रहे नसीब।
खुश आमदीद।
ਅਕਬਰ ਦੇ ਮਹਿਲ ਦਾ ਹਿੱਸਾ ਸੀ ਇਹ ਸਾਰਾ। ਦੌਲਤ ਖਾਨਾ ਖਾਸ ਅਕਬਰੀ ਕਹਿਲਾਂਦਾ ਤੇ ਦੌਲਤ ਖਾਨਾ ਕਿਹਾ ਜਾਂਦਾ ਜਿੱਥੇ ਬਾਦਸ਼ਾਹ ਰਹਿੰਦੇ ਨੇ, ਹਰਮ ਜਿੱਥੇ ਸ਼ਾਹੀ ਖਵਾਤੀਨ।
ਹਾਂਜੀ,
ਇਹ ਉੱਪਰ ਜਿਹੜੀ ਹੈ ਖੜਕ ਸਿੰਘ ਸਾਹਿਬ ਦੀ ਹਵੇਲੀ ਆ, ਤੁਹਾਨੂੰ ਮੈਂ ਲੈ ਕੇ ਜਾਂ ਜੀ ਉੱਥੇ ਲੈ ਕੇ ਜਾਂਦੇ ਹਾਂ।
ਜਿਹੜੀ ਉਹ ਸਾਹਮਣੇ।
ਹਾਲਾਂਕਿ ਇੱਥੇ ਨਾ ਕੰਮ ਚੱਲ ਰਿਹਾ, ਇਹਨੂੰ ਰੈਨੋਵੇਟ ਕਰ ਰਹੇ, ਆਪਣੀ ਅਸਲ ਹਾਲਤ ਬਹਾਲ ਕਰ ਰਹੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਗਾ ਖਾਨ ਕਲਚਰ ਵਾਲੇ ਕੰਮ ਕਰ ਰਹੇ ਨੇ ਇੱਥੇ ਯੂਨੀਸੈਫ ਦੀ ਫੰਡਿੰਗ ਨਾਲ ਤੇ ਵਾਲਡ ਸਿਟੀ ਅਥਾਰਟੀ ਦੀ ਸੁਪਰਵਿਜ਼ਨ 'ਚ ਕੰਮ ਹੋ ਰਿਹਾ। ਤੇ ਇਹ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ। ਇਹ ਮਹਾਰਾਜਾ ਖੜਕ ਸਿੰਘ ਸਾਹਿਬ ਵਾਸਤੇ ਬਣਵਾਈ ਗਈ।
ਖੜਕ ਸਿੰਘ ਦੀ। ਠੀਕ ਹੈ ਜੀ।
ਕੋਸ਼ਿਸ਼ ਕਰਦੇ ਹਾਂ ਜੀ, ਅਗਰ ਉਹਨਾਂ ਨੇ ਸਾਨੂੰ ਜਾਣ ਦਿੱਤਾ ਤੇ ਜ਼ਰੂਰ ਜੀ ਇਹ ਉਧਰ ਜਾ ਕੇ ਤੁਹਾਨੂੰ ਤਾਮੀਰਾਤ ਨੇ ਪੰਦਰਾਂ ਸੌ ਛਪੰਜਾ ਦੀ ਇਹ ਜੀ ਜੀ ਪੰਦਰਾਂ ਸੌ ਛਪੰਜਾ ਦੀਆਂ ਤਾਮੀਰਾਤ ਨੇ।
ਹਾਂਜੀ, ਤੇ ਇੱਧਰ ਆ ਕੀ ਹੈ ਇੱਧਰ? ਅੱਛਾ, ਜਾ ਕੇ ਦੱਸੋਗੇ। ਹਾਂਜੀ, ਪੰਦਰਾਂ ਸੌ। ਠੀਕ ਹੈ ਜੀ।
ਇਹ ਥੱਲੇ ਜਿਹੜਾ ਨਾ ਬੈਤੁਲ ਖਲਾ ਟਾਇਲਟ ਹੈ ਸਨ, ਇਹ ਹਮਾਮ ਸੀ ਅਕਬਰ ਦੌਰ ਦਾ ਸ਼ਾਹੀ ਖਵਾਤੀਨ ਵਾਸਤੇ। ਤੇ ਇਹ ਉੱਤੇ ਤੁਹਾਨੂੰ ਮੈਂ ਲੈ ਕੇ ਜਾਵਾਂਗਾ, ਸਾਰਾ ਬਰੀਫ ਕਰਾਂਗਾ। ਇਹ ਰਾਣੀ ਮਹਿਲ ਆ, ਮਹਾਰਾਣੀ ਜਿੰਦ ਕੌਰ ਵਾਸਤੇ ਬਣਵਾਇਆ ਗਿਆ ਸੀ ਅਠਾਰਾਂ ਸੌ ਨੌਂ ਦੇ ਵਿੱਚ
ਜਿੰਦ ਕੌਰ, ਠੀਕ ਹੈ ਜੀ।
ਉਹਨਾਂ ਦੀ ਆਰਟ ਗੈਲਰੀ ਹੈ,
ਜੀ।
ਠੀਕ ਹੈ ਜੀ,
ਕਲੈਕਸ਼ਨ।
ਉੱਥੇ ਸਾਰੀ ਕਲੈਕਸ਼ਨ ਪਈ ਹੈ ਰਾਣੀ ਬੰਬਾ ਦੀ, ਉਹ ਸਾਰੀ ਤੁਹਾਨੂੰ ਦੱਸ
ਠੀਕ ਹੈ। ਅੱਛਾ, ਰਾਣੀ ਰਾਣੀ ਬੰਬਾ ਇੱਥੇ ਕਾਫੀ ਟਾਈਮ ਰਹੇ ਨੇ ਨਾ ਬਾਅਦ ਚੋਂ ਆ ਕੇ?
ਜੀ। ਇੱਥੇ ਆ ਗਏ ਸਨ, ਲਾਹੌਰ ਸ਼ਿਫਟ ਹੋ ਗਏ ਸਨ, ਮਾਡਲ ਟਾਊਨ ਤੇ ਇਹਨਾਂ ਦੇ ਮੁਲਾਜ਼ਮ ਸਨ ਕਰੀਮ ਬਖਸ਼ ਸਿਪਰਾ।
ਠੀਕ ਹੈ ਜੀ।
ਤੇ ਜਿਹੜੀਆਂ ਇੱਥੇ ਤੁਸੀਂ ਚੀਜ਼ਾਂ ਵੇਖੋਗੇ ਨਾ, ਇਹ ਉਹ ਉਹਨੂੰ ਦੇ ਕੇ ਗਈਆਂ ਸਨ ਰਾਣੀ ਬੰਬਾ ਵਾਲਾ, ਤੇ ਫਿਰ ਉਹ ਉਹਦੇ ਕੋਲੋਂ ਹਕੂਮਤ ਨੇ ਖਰੀਦ ਕੇ ਤੇ ਇੱਥੇ ਤੁਹਾਡੇ ਵਾਸਤੇ ਪ੍ਰੀਜ਼ਰਵ ਕੀਤੀਆਂ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ।
ਅੱਛਾ, ਇਹ ਇੱਥੇ ਅਕਬਰ ਦੀ ਤਾਮੀਰਾਤ ਖਤਮ ਹੋ ਗਈਆਂ ਨੇ। ਇਹ ਸਾਰੀ ਤਾਮੀਰਾਤ ਜਹਾਂਗੀਰ ਦੀਆਂ ਨੇ।
ਹਾਂਜੀ।
ਇਹ ਸੋਲਾਂ ਸੌ ਸੋਲਾਂ, ਸਤਰਾਂ, ਅਠਾਰਾਂ ਦੀ ਅਕਬਰ ਦੇ ਬੇਟੇ ਸਨ ਜੀ।
ਅੱਛਾ, ਇਹ ਜਹਾਂਗੀਰ। ਹਾਂਜੀ ਹਾਂਜੀ।
ਇਹ ਇਹਨਾਂ ਨੇ ਸ਼ਹਿਜ਼ਾਦਾ ਸਲੀਮ ਖੁਰਮ ਜਹਾਂਗੀਰ ਦੇ ਨਾਂ ਤੋਂ ਇਹਨਾਂ ਨੇ ਬਾਈ ਸਾਲ ਹਕੂਮਤ ਕੀਤੀ, ਸੋਲਾਂ ਸੌ ਪੰਜ ਤੋਂ ਸੋਲਾਂ ਸੌ ਸਤਾਈ ਤੱਕ, ਤੇ ਇਹ ਤਾਮੀਰਾਤ ਉਹਨਾਂ ਦੀਆਂ ਨੇ।
ਜਹਾਂਗੀਰ। ਹੂੰ
ਇੱਧਰ ਗੈਸਟ ਰੂਮ ਨੇ, ਮਹਿਮਾਨ ਖਾਨੇ ਆਮ ਨੇ, ਦੋ ਮੰਜ਼ਲਾ ਇਮਾਰਤਾਂ ਨੇ। ਮਹਿਮਾਨ ਖਾਨਾ ਖਾਸ ਹੈ, ਉਹ ਤਿੰਨ ਮੰਜ਼ਲਾ ਇਮਾਰਤ ਹੈ।
ਹੂੰ
ਇਹ ਖਲਵਤ ਖਾਨਾ, ਤਨਹਾਈ 'ਚ ਆਰਾਮ ਦੀ ਜਗ੍ਹਾ। ਇਹ ਸਾਹਮਣੇ ਜਹਾਂਗੀਰ ਦਾ ਮਹਿਲ ਆ। ਇਹ ਜਿਹੜੀ ਇਮਾਰਤ ਸਾਹਮਣੇ ਤੁਹਾਨੂੰ ਬਰਾਮਦਾ ਨਜ਼ਰ ਆ ਰਿਹਾ, ਇਹ ਬ੍ਰਿਟਿਸ਼ ਦਾ ਤਾਮੀਰ ਕਰਦਾ ਜੀ।
ਹੂੰ। ਠੀਕ ਹੈ ਜੀ।
ਇਹ ਸਾਈਡ ਤੋਂ ਉਹ ਹੁਣ ਅਸੀਂ ਅੰਦਰ ਜਾ ਰਹੇ ਹਾਂ ਉਹਦੇ, ਜਹਾਂਗੀਰ ਦੇ ਮਹਿਲ ਦੇ ਅੰਦਰ।
ਠੀਕ ਹੈ ਜੀ। ਮਹਿਲ ਦੇ।
ਉੱਥੇ ਮਿਊਜ਼ੀਅਮ ਆ, ਉਹ ਵੀ ਦੇਖਾਂਗੇ ਤੇ ਤੁਹਾਨੂੰ ਮਹਿਲ ਵੀ ਦਿਖਾਵਾਂਗੇ।
ਠੀਕ ਹੈ। ਆਹ ਤਾਂ ਬਹੁਤ ਨੇ ਇੱਥੇ ਤੁਹਾਡੇ, ਥੋੜ੍ਹੀਆਂ ਜਿਹੀਆਂ ਇੱਧਰੋਂ ਲਿਜਾ ਕੇ ਉੱਧਰ ਛੱਡਣ ਵਾਲੀਆਂ ਨੇ ਇੱਲਾਂ।
ਨਹੀਂ ਜੀ, ਤੁਹਾਨੂੰ ਇੱਕ ਗੱਲ ਦੱਸਾਂ ਜੀ, ਇਹ ਤੇ ਤੁਹਾਨੂੰ ਇਹਦੇ ਨਾਲ ਖਾਸ ਮੁਹੱਬਤ ਇਸ ਵਾਰ ਪਿਆਰ ਹੈ ਕਿ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਇੱਥੇ ਹਕੂਮਤ ਕੀਤੀ ਹੈ।
ਹਾਂ, ਹਾਂਜੀ ਹਾਂਜੀ। ਹਾਂਜੀ।
ਬਾਕੀ ਤਾਮੀਰਾਤ ਦੇ ਹਿਸਾਬ ਨਾਲ ਕੰਸਟਰਕਸ਼ਨ, ਇਹਦੇ ਜਿਹੜੇ ਟੈਕਨੀਕਲ ਕੰਮ ਨੇ, ਚਿੱਤਰਕਾਰੀ, ਮਾਬਤਕਾਰੀ, ਮਨਾਬਤਕਾਰੀ, ਫਿਲਿੰਗਕਾਰੀ, ਗਾਲਿਬਕਾਰੀ, ਉੱਥੇ ਜਿਹੜੇ ਜਿਹੜੇ ਉੱਥੇ ਜੀ ਜਿਹੜੇ ਉੱਥੇ ਕਿਲ੍ਹੇ ਨੇ, ਰਾਜਸਥਾਨੀ ਕਿਲ੍ਹੇ, ਉਹ ਵੇਖਣ ਲਾਇਕ ਨੇ।
ਉਹ ਤਾਂ ਸਭ ਪਹਿਲਾਂ ਉਹ ਮੁਗਲ ਦੌਰ ਦੇ ਆ।
ਮੇਰੇ ਖਿਆਲ ਸਟਰਕਚਰ ਵੀ ਇਹ ਤੋਂ ਜ਼ਿਆਦਾ ਹੋਣਾ ਉੱਥੇ, ਤੇ ਇਹ ਜਿਹੜੇ ਹੁਨਰਮੰਦ ਨੇ ਉੱਥੇ ਜ਼ਿਆਦਾ ਹੋਣੇ ਨੇ
ਇਹ ਮੈਂ ਤੁਸੀਂ ਦੱਸਿਆ ਵੀ ਸਾਰਿਆਂ ਨੂੰ ਪਹਿਲਾਂ ਇਹ ਸ਼ੁਰੂ ਕਿਹਨੇ ਕੀਤਾ ਸੀ ਬਣਵਾ ਇਹ ਲਵ ਉਹਨਾਂ ਦਾ ਹੈ।
ਜੀ। ਜੀ, ਲਵ, ਰਾਜਾ ਲਵ ਜੀ, ਰਾਜਾ ਲਵ ਤੋਂ ਮਨਸੂਬ ਆ।
ਠੀਕ ਠੀਕ ਹੈ।
ਅਸਲ ਨਾਂ ਲਾਹੌਰ ਦਾ ਵੀ ਲਾਊ ਕੋਟ ਆ।
ਲਾਊ ਕੋਟ।
ਸਾਡੇ ਕੋਲ ਇਹ ਟਰਾਂਸਪੋਰਟਰ ਟਰਾਂਸਪੋਰਟਰ ਜਿਹੜੇ ਹੁੰਦੇ ਨੇ, ਇਹ ਰਵਾਨਗੀ ਨਾਲ ਜਦੋਂ ਅਲਫਾਜ਼ ਬੋਲਦੇ ਨੇ ਤੇ ਉਹ ਵਿਗੜ ਜਾਂਦੇ ਨੇ।
ਹਾਂਜੀ ਹਾਂਜੀ।
ਹੁਣ ਇੱਥੇ ਸਾਡੇ ਕੋਲ ਹੋਰ ਵੀ ਬੜੇ ਸ਼ਹਿਰ ਨੇ ਜਿਨ੍ਹਾਂ ਦੇ ਵਿਗੜੇ ਨਾਂ ਨੇ ਬਹੁਤ ਜੀ।
ਜਿਵੇਂ ਅੰਮ੍ਰਿਤਸਰ, ਅੰਮ੍ਰਿਤਸਰ ਹੈਗਾ ਅੰਮ੍ਰਿਤਸਰ ਸਾਹਿਬ, ਅਸੀਂ ਕਹਿੰਦੇ ਅੰਬਰਸਰ, ਉੱਦਾਂ ਹੀ ਇਹ ਬਦਲ ਜਾਂਦਾ।
ਜੀ, ਅੰਬ ਅੰਬਰਸਰ। ਤੇ ਇਸੇ ਤਰ੍ਹਾਂ ਇੱਥੇ ਇੱਕ ਸ਼ਹਿਰ ਮੁਲਤਾਨ ਆ, ਅਸਲ ਨਾਂ ਸੀ ਮੱਲਸਤਾਨ।
ਹੂੰ।
ਜੀ, ਕਰਾਚੀ ਦਾ ਤੁਸੀਂ ਬੜਾ ਨਾਂ ਸੁਣਿਆ ਹੋਗਾ, ਇਹਦਾ ਨਾਂ ਸੀ ਮਾਈ ਕੁਲਾਚੀ ਜੀ।
ਮਾਈ ਕੁਲਾਚੀ।
ਤੇ ਇਸੇ ਤਰ੍ਹਾਂ ਬਾਕੀ ਸ਼ਹਿਰਾਂ ਦੇ ਵਿਗੜੇ ਨਾਂ ਇਹ ਟਰਾਂਸ ਜੀ ਜੀ ਸਮੇਂ ਦੇ ਨਾਲ ਇਸ ਤਰ੍ਹਾਂ ਨਾ ਟਰਾਂਸਪੋਰਟਰ
ਉਹ ਤੇ ਸਮੇਂ ਨਾਲ ਬਦਲ, ਮਤਲਬ ਬਦਲ ਗਏ।
ਲਾਹੌਰ ਤਾਂ ਲਾਹੌਰ ਹੀ ਗਏ।
ਨਹੀਂ ਨਹੀਂ, ਉਹ ਦੱਸ ਕੇ ਤਾਂ ਹਟੇ ਹੁਣ ਸਾਰਿਆਂ ਨੂੰ।
ਲਾਓ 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 ਜੀ, ਉਹ ਸਵਾਰੀਆਂ ਬਿਠਾਉਂਦੇ ਨੇ, ਆਜੋ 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 ਆਜੋ।
ਕੀ? ਅੱਛਾ, ਮੈਂ ਨਹੀਂ ਸੁਣਿਆ।
ਮਿਊਜ਼ੀਅਮ 'ਚ ਜਿਹੜਾ ਜਿਹਦੇ ਵਿੱਚ ਤਾਜ ਮਹਿਲ ਦਾ ਮਾਡਲ ਪਿਆ, ਹਾਥੀ ਦੰਦ ਦਾ ਬਣਿਆ, ਕਰੰਸੀ ਸਿੱਕਿਆਂ ਦੇ ਮਾਡਲ ਤੁਹਾਨੂੰ ਅੰਦਰ ਜੀ ਜੀ ਜਹਾਂਗੀਰ ਦਾ ਮਹਿਲ ਵੀ ਆ, ਉਹ ਵੀ ਤੁਸੀਂ ਅੰਦਰੋਂ ਵਿਜ਼ਿਟ ਕਰੋਗੇ ਤੇ ਨਾਲੇ ਮਿਊਜ਼ੀਅਮ ਹੈ ਉਹ ਵੀ।
ਠੀਕ ਹੈ। ਇਹ ਮਤਲਬ ਪੁਰਾਣਾ ਹੀ ਬਣਿਆ ਹੋਇਆ ਨਾ। ਹਾਂਜੀ ਹਾਂਜੀ। ਠੀਕ ਹੈ।
ਆ ਜਾਓ।
ਅੱਛਾ, ਇਹ ਇਹ ਕਿਹਦੇ ਦੌਰ 'ਚ ਬਣਿਆ ਸੀਗਾ ਜੀ?
ਇਹ ਤਾਜ ਮਹਿਲ ਦਾ ਅ, ਜੀ, ਇਹ ਤਾਜ ਮਹਿਲ ਦਾ ਮਾਡਲ ਆ, ਹਾਥੀ ਦੰਦ ਦਾ ਬਣਿਆ ਜੀ।
ਹਾਂਜੀ,
ਇਹ ਅ, ਅਠਾਰਾਂ ਸੌ ਬਤਾਲੀ ਦੇ ਵਿੱਚ ਬਣਾਇਆ ਗਿਆ ਸੀ ਤੇ ਬਰਤਾਨੀਆ ਮਿਊਜ਼ੀਅਮ ਦੇ ਵਿੱਚ ਨੁਮਾਇਸ਼ ਤੇ ਪਿਆ ਰਿਹਾ। ਉੱਨੀ ਸੌ ਪੰਜਾਹ ਦੇ ਵਿੱਚ ਪਾਕਿਸਤਾਨ ਨੂੰ ਇਹ ਗਿਫਟ ਕੀਤਾ ਗਿਆ ਸੀ। ਇਹ ਉਸ ਤਾਜ ਮਹਿਲ ਦਾ ਮਾਡਲ ਆ ਜਿਹੜਾ ਤੁਸੀਂ ਤੁਹਾਡੇ ਦੇ ਕੋਲ ਹੀ ਆ, ਉੱਥੇ ਤੁਸੀਂ ਵੇਖਿਆ ਹੀ ਹੋਏਗਾ, ਆਗਰਾ ਦੇ ਵਿੱਚ ਸ਼ਾਹਜਹਾਨ ਨੇ ਬਣਵਾਇਆ ਸੀ ਬੇਗਮ ਮੁਮਤਾਜ਼ ਦੀ ਕਬਰ ਦੇ ਉੱਤੇ।
ਆਗਰੇ, ਆਗਰੇ, ਆਗਰੇ।
ਸੋਲਾਂ ਸੌ ਇਕੱਤੀ ਤੋਂ ਬਵੰਜਾ ਤੱਕ ਉਹਦੀ ਤਾਮੀਰਾਤ ਰਹੀ ਨੇ ਤੇ ਦੁਨੀਆ ਦਾ ਅਜੂਬਾ ਹੈ ਵੀ ਅੱਠਵਾਂ। ਸ਼ਾਨਦਾਰ ਤੇ ਸੋਹਣੀ ਆ ਇਹ ਇਮਾਰਤ, ਤੁਹਾਡੇ ਕੋਲ ਆ, ਤੁਸੀਂ ਵੇਖੀ ਨਹੀਂ। ਇਹ ਹਾਥੀ
ਇਹ ਉਹੀ ਆ, ਨਾਦਰ ਸ਼ਾਹ, ਕਿੰਗ ਆਫ ਪਰਸ਼ੀਆ।
ਤੇ ਕਿਹਾ ਜਾਂਦਾ ਕਿ ਉਹਨਾਂ ਗਦਾਈ ਅਦਵਾਰ ਦੇ ਵਿੱਚ ਸੋਨਾ, ਚਾਂਦੀ ਦੇ ਸਿੱਕੇ ਇਸਤੇਮਾਲ ਕਰਦੇ ਜਾਂਦੇ ਸੀ, ਜਿਹਨਾਂ ਨੂੰ ਸੋਨੇ ਦੀਆਂ ਮੋਹਰਾਂ ਕਿਹਾ ਜਾਂਦਾ ਸੀ। ਚਾਂਦੀ ਦੀਆਂ ਮੋਹਰਾਂ ਹੁੰਦੀਆਂ ਸਨ, ਬਾਕੀ ਤੇ ਅ, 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 ਹੁੰਦੇ ਸਨ ਛੋਟੀ ਕਰੰਸੀ।
ਇਹ ਅਕਬਰ ਦੇ ਹੈ ਨਾ, ਜਲਾਲੁਦੀਨ ਮੁਹੰਮਦ ਅਕਬਰ।
ਸਲੋ ਹੈ, ਆਪ ਲੇਟ ਆਏ।
ਹਾਂਜੀ, ਨਹੀਂ, ਮੈਂ ਲੇਟ ਹੋ ਗਿਆ।
ਫੋਟੋ ਖਿੱਚ ਸਕਦੇ ਇੱਥੇ? ਫੋਟੋ ਲੈ ਸਕਦੇ? ਮੈਂ ਕੱਢਦਾ ਕੈਮਰਾ।
ਉਧਰ ਥੋੜਾ ਥੋੜੀ ਜਿਹੀ ਜਗ੍ਹਾ ਦੇ ਦਿਆ ਜ਼ਰਾ ਮਾਤਾ ਜੀ ਦੇ, ਮਿਹਰਬਾਨੀ ਤੁਹਾਡੀ।
ਉਹਨਾਂ ਦਾ ਕੋਈ ਇੰਟਰਸਟ ਨਹੀਂ ਸਰ, ਨਾ ਮੈਨੂੰ ਅਕਬਰ ਨਾ ਨਾ ਮੈਨੂੰ ਬਾਬਰ ਨਾ ਨਾ। ਅੱਛਾ, ਲਾਹੇ ਹੋਏ ਆ ਨਾ।
ਇਹ ਮੈਪ ਜ਼ਹੀਰੁੱਦੀਨ ਬਾਬਰ ਪਹਿਲਾ ਮੁਗਲ ਬਾਦਸ਼ਾਹ ਸੀ ਜਿਹਨੇ ਮੁਗਲ ਅੰਪਾਇਰ ਖੜਾ ਕੀਤਾ। ਪੰਦਰਾਂ ਸੌ ਛੱਬੀ ਦੇ ਵਿੱਚ ਇਬਰਾਹਿਮ ਲੋਧੀ ਨੂੰ ਸ਼ਿਕਸਤ ਦਿੱਤੀ ਸੀ ਪਾਣੀਪਤ ਤੇ ਚਾਲੀ ਲੱਖ ਮੁਰੱਬਾ ਕਿਲੋਮੀਟਰ ਤੇ ਸਲਤਨਤ ਕਾਇਮ ਕੀਤੀ ਸੀ। ਉਹਦਾ ਨਕਸ਼ਾ ਹੈ। ਹੁਣ ਜ਼ਰਾ ਲਾਈਟ ਨਹੀਂ ਹੈ, ਟਾਰਚ ਅਗਰ ਔਨ ਕਰ ਲਓ ਤਾਂ ਤੁਹਾਨੂੰ ਸਾਰਾ ਵਾਜ਼ਿਹ ਨਜ਼ਰ ਆ ਜਾਏਗਾ। ਇਹ ਸ਼ਾਹੀ ਫਰਮਾਨ ਨੇ ਅਹ, ਤੇ ਫਾਰਸੀ ਚ ਲਿਖੇ ਨੇ ਸਾਰੇ, ਆਪਣੀ ਰੀਅਲ ਫਾਰਮ ਚ ਨੇ।
ਇਹ ਕੀ ਇਹ ਕਿਹਦੇ ਕਿਹਦੇ ਜ਼ਮਾਨੇ ਦੇ ਆ ਜੀ ਇਹ?
ਇਹ ਮੁਖ਼ਤਲਿਫ ਜਹਾਂਗੀਰ ਦੇ ਨੇ, ਸ਼ਾਹਜਹਾਂ, ਔਰੰਗਜ਼ੇਬ ਆਲਮਗੀਰ, ਇਹ ਮੁਖ਼ਤਲਿਫ ਹੁਕਮਰਾਨਾਂ ਨੇ।
ਮਤਲਬ ਅ- ਅਲੱਗ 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 ਉਹਨਾਂ ਦੇ।
ਅੱਛਾ ਜੀ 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 ਤੇ ਜਿੱਥੇ ਤੁਸੀਂ ਖਲੋਤੇ ਜੇ ਨਾ ਸਰ, ਇਹ ਬੈੱਡਰੂਮ ਸੀ ਜਹਾਂਗੀਰ ਦਾ।
ਹਾਂਜੀ ਹਾਂਜੀ, ਅੱਛਾ, ਠੀਕ ਹੈ ਜੀ।
ਜੀ
ਆ ਵੀ ਸਾਰੇ ਉਹਨਾਂ ਦੇ ਹੀ ਆ ਨਾ?
ਜੀ ਉਹਨਾਂ ਦਾ ਹੀ ਨੇ। ਤਜ਼ਕਰਤੁਲ ਔਲੀਆ ਲਿਖਿਆ ਇਹਨਾਂ ਦਾ। ਇਹ ਅ, ਜਾਮੀ ਸਾਹਿਬ ਦੀ, ਹਾਫਿਜ਼ ਸਾਹਿਬ ਦੀਆਂ ਕਿਤਾਬਾਂ ਨੇ। ਇਸ ਤਰ੍ਹਾਂ ਗੁਲਿਸਤਾਨ, ਬੋਹਿਸਤਾਨ ਪਈ ਹੈ, ਸ਼ੇਖ ਸਾਦੀ ਰਹਿਮਤੁੱਲਾਹ ਅਲੈਹ ਦੀ ਅ, ਕਿਤਾਬਾਂ ਨੇ।
ਇੱਕ ਮਿੰਟ ਨਾ।
ਇਹ ਸੂਫੀ ਬਜ਼ੁਰਗਾਂ ਦੀਆਂ ਨੇ।
ਹਾਂਜੀ,
ਅ, ਇਹ ਤਜ਼ਕਰਤੁਲ ਔਲੀਆ ਕਿਤਾਬ ਹੈ ਜੀ। ਇਹ ਅ, ਖਾਜਾ ਫਰੀਦੁੱਦੀਨ ਚਿਸ਼ਤੀ ਅਤਾਰੀ ਰਹਿਮਤੁੱਲਾਹ ਅਲੈਹ ਦੀ ਲਿਖੀ ਹੈ ਅ, ਤਜ਼ਕਰਤੁਲ ਔਲੀਆ।
ਠੀਕ।
ਇਹ ਉਹ ਬਾਬਾ ਅ, ਫਰੀਦ ਨੇ ਜਿਨ੍ਹਾਂ ਦੇ ਨਾਲ ਅ, ਬਾਬਾ ਨਾਨਕ ਜੀ ਨੇ ਸਫ਼ਰ ਕੀਤਾ, ਮੱਕਾ ਮਦੀਨਾ ਵੀ ਗਏ।
ਮੱਕੇ ਮਦੀਨੇ, ਠੀਕ।
ਇਹ ਉਹਨਾਂ ਦੀ, ਇਹ ਵੀ ਬੈਡਰੂਮ ਸੀ ਜਹਾਂਗੀਰ ਦਾ।
ਇਹ ਵੀ ਬੈਟਰ, ਠੀਕ।
ਤੁਸੀਂ ਕੀ ਬੋਲਿਆ ਕੀ?
ਤਜ਼ਕਰਤੁਲ ਔਲੀਆ ਯਾਨੀ ਔਰ ਸਾਰੀ ਹੈਂਡਮੇਡ ਹੈ ਵੇ ਸਾਰਾ। ਇਹਦੇ 'ਚ ਇਹ ਸਾਰਾ ਸੰਗਤਰਾਸ਼ੀ ਦਾ ਕੰਮ ਹੈ, ਥੱਲੇ ਤੱਕ ਇਹ ਆਪਣੀ ਰੀਅਲ ਫਾਰਮ ਦੇ ਵਿੱਚ ਸਾਰਾ ਖਲੋਤਾ। ਇਹ ਸੰਗੇ ਸੁਰਖ ਤੇ ਕੰਮ ਕੀਤਾ ਗਿਆ। ਇਹ ਸੰਗੇ ਸੁਰਖ ਉਦੋਂ ਰਾਜਸਥਾਨ ਜੈਪੁਰ ਤੋਂ ਮੰਗਵਾਇਆ ਜਾਂਦਾ ਸੀ। ਇਹ ਸਾਰਾ ਪੱਥਰ ਜੈਪੁਰ ਦਾ ਲੱਗਾ।
ਠੀਕ।
ਇਹ ਜੀ ਇਹ ਸ਼ਾਹਜਹਾਂ ਦਾ ਬਣਿਆ। ਇੱਥੇ ਵਜ਼ੀਰ ਮੁਸ਼ੀਰ ਬਹਿੰਦੇ ਸਨ ਤੇ ਇਹ ਸਾਰਾ ਸੰਗੇ ਮਰਮਰ ਦਾ ਬਣਿਆ। ਇਹ ਉਹ ਸੰਗੇ ਮਰਮਰ ਹੈ ਜਿਹੜਾ ਤਾਜ ਮਹਿਲ ਤੇ ਸ਼ਾਹਜਹਾਂ ਨੇ ਲਵਾਇਆ ਸੀ, ਇੱਥੇ ਵੀ ਸੇਮ ਹੀ ਲੱਗਾ।
ਸੇਮ।
ਔਰ ਇਹ ਵਾਹਦ ਬਿਲਡਿੰਗ ਹੈ ਜਿਹੜੀ ਆਪਣੀ ਅਸਲ ਸਟਰਕਚਰ 'ਚ ਮੌਜੂਦ ਆ ਔਰ ਇਸ ਕਿਲੇ ਦੀ ਖੂਬਸੂਰਤ ਤਰੀਨ ਇਮਾਰਤ।
ਤੇ ਉਹ ਉੱਥੇ ਕੀ ਹੈ ਜਿਹੜਾ ਉਹ ਵਿਚਾਲੇ ਆ ਜਗ੍ਹਾ?
ਜੀ, ਇਹ ਦਰਬਾਰ ਖਾਸ ਆ।
ਨਹੀਂ ਨਹੀਂ, ਆ ਅੱਛਾ, ਇੱਥੇ ਫਾਊਂਟੇਨ, ਠੀਕ ਹੈ।
ਇਹ ਫਾਊਂਟੇਨ ਹੈ। ਇਹ ਇਮਾਰਤ ਨੂੰ ਠੰਡਾ ਰੱਖਣ ਵਾਸਤੇ, ਖੂਬਸੂਰਤੀ ਵਾਸਤੇ ਹੁੰਦਾ।
ਹੈ ਹੀ ਇੰਨਾ ਉੱਚਾ, ਹਵਾ ਹੀ ਮੰਨ ਲਓ ਵੀ।
ਜੀ, ਇਹ ਇੱਥੇ ਆਓ ਜੀ ਸਰਦਾਰ
ਉਹ ਸਾਰਾ ਲਾਹੌਰ ਹੈ।
ਅੱਛਾ ਜੀ, ਅਸੀਂ ਦੋ ਮੰਜ਼ਲਾ ਇਮਾਰਤਾਂ ਦੀ ਛੱਤਾਂ ਤੇ ਇੱਥੇ ਦਰਿਆ ਰਾਵੀ ਸੀ।
ਅੱਛਾ।
ਇਹ ਥੱਲੇ ਇਹ ਔਰੰਗਜ਼ੇਬ ਆਲਮਗੀਰ ਨੇ ਡਾਇਵਰਟ ਕਰਵਾਤਾ ਪਿੱਛੋਂ ਬੰਨ ਬਣਵਾ ਕੇ ਨਾ, ਤੇ ਇਧਰੋਂ ਖੁੱਲੀ ਜਗ੍ਹਾ ਹੋ ਗਈ ਸੀ ਤੇ ਇਧਰੋਂ ਹਮਲੇ ਦਾ ਖਤਰਾ ਸੀ।
ਅੱਛਾ। ਅੱਛਾ।
ਇਹ ਜਿਹੜੀ ਦੀਵਾਰ ਹੈ, ਇਹ ਬਾਅਦ ਮੇਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਬਣਵਾਈ ਸੀ ਕਿਲੇ ਦੀ ਹਿਫਾਜ਼ਤ ਵਾਸਤੇ। ਇਹਦੀ ਤੇਰਾਂ ਫੁੱਟ ਚੌੜਾਈ ਦੱਸੀ ਜਾਂਦੀ ਹੈ। ਇਹਦੇ ਉੱਤੇ ਜੰਗ ਦੇ ਦੌਰਾਨ ਐਮੂਨੇਸ਼ਨ ਸਪਲਾਈ ਦਿੱਤਾ ਜਾਂਦਾ ਸੀ। ਇਹ ਇਸ ਸਾਈਡ ਤੇ ਇੱਕ ਵੱਡਾ ਮੋਰਚਾ ਤੁਹਾਨੂੰ ਨਜ਼ਰ ਆ ਰਿਹਾ ਹੈਗਾ, ਉਹ ਸਾਹਮਣੇ ਜਿੱਥੇ ਗੱਡੀਆਂ ਖਲੋਤੀਆਂ ਨੇ।
ਹਾਂਜੀ ਹਾਂਜੀ।
ਇਹ ਮੋਰਚਾ, ਇੱਕ ਮੋਰਚਾ ਇਸ ਪਾਸੇ ਹੈ, ਦੋ ਮੋਰਚੇ ਇਸ ਪਾਸੇ ਨੇ। ਤੇ ਇਹ ਸਰ ਮਾਬਤਕਾਰੀ ਦਾ ਕੰਮ ਕਹਿਲਾਂਦਾ, ਇਹ ਦਰਮਿਆਨ ਟੂ ਕਿਹਾ ਜਾਂਦਾ ਸੀ। ਤੇ ਇਹ ਸਿੰਧ ਤੋਂ ਵੇਲ ਆ, ਬਾਕੀ ਸੰਗੇ ਖਾਕੀ ਆ ਤੇ ਇਹ ਸੰਗੇ ਮਰਮਰ ਆ। ਇਹ ਸੰਗੇ ਮਰਮਰ ਜੀ, ਸੇਮ ਉਹੀ ਜਿਹੜਾ ਤਾਜ ਮਹਿਲ।
ਇਹ ਸੇਮ ਉਹੀ ਆ ਨਾ ਤਾਜ ਮਹਿਲ ਵਾਲਾ?
ਐਡਮਿਨਿਸਟ੍ਰੇਟਰ ਬਹੁਤ ਸ਼ਾਨਦਾਰ ਰਿਹਾ। ਫਿਰ ਉਸ ਤੋਂ ਬਾਅਦ ਦੂਸਰਾ ਜਿਹੜਾ ਇਸ ਰੀਜਨ ਦਾ ਐਡਮਿਨਿਸਟ੍ਰੇਟਰ ਰਿਹਾ ਅੱਛਾ, ਉਹ ਮਹਾਰਾਜਾ ਰਣਜੀਤ ਸਿੰਘ ਸਾਹਿਬ ਨਾਲ। ਇਹਨਾਂ ਦਾ ਦੌਰਾਨੀਆ ਹਕੂਮਤ ਜਿਹੜਾ ਚਾਲੀ ਸਾਲ ਦਾ ਆਪਣਾ ਉਨਤਾਲੀ ਤੱਕ ਤੇ ਸਤਾਰਾਂ ਸੌ ਨੜਿਨਵੇਂ ਤੋਂ ਬਹੁਤ ਅੱਛੇ ਐਡਮਿਨਿਸਟ੍ਰੇਟਰ ਰਹੇ ਨੇ। ਖਾਸ ਤੌਰ ਤੇ ਜਿਹੜਾ ਇਕਨੋਮੀ ਬੜੀ ਅੱਛੀ ਉਹਨਾਂ ਨੇ, ਉਹਨਾਂ ਦੀ ਮਜ਼ਬੂਤ ਗ੍ਰਿਫਤ ਰਹੀ ਹੈ। ਤੇ ਉਹਨਾਂ ਦੇ ਦੌਰ ਦੇ ਵਿੱਚ ਅਗਰ ਚੀਨੀ ਦੋ ਆਨੇ ਸੇਰ ਹੈ ਤੇ ਉਹ ਦੋ ਆਨੇ ਸੇਰ ਹੀ ਰਹੀ ਚਾਲੀ ਸਾਲ। ਜੇ ਛੇ ਰੁਪਏ ਖਲਵਾਰ ਦਾਣਾ ਹੈ ਵੇ ਤੇ ਉਹ ਛੇ ਰੁਪਏ ਖਲਵਾਰ ਹੀ ਰਿਹਾ ਦਾਣਾ, ਕਣਕ ਜਿਹੜੀ ਹੈ ਉਹ। ਜੀ, ਮਹਾਰਾਜਾ ਰਣਜੀਤ ਸਿੰਘ ਸਾਹਿਬ ਐਡਮਿਨਿਸਟ੍ਰੇਟਰ ਅੱਛੇ ਸਨ ਆਲਮੋਸਟ ਜੀ।
ਮਹਾਰਾਜਾ ਰਣਜੀਤ ਸਿੰਘ ਦੇ।
ਇਨਸਾਫ ਉਹਨਾਂ ਦੇ ਰਾਜ 'ਚ ਇਨਸਾਫ ਹੋਇਆ।
ਇਨਸਾਫ ਵੀ ਅੱਛਾ ਸੀ। ਹਾਂਜੀ, ਇਨਸਾਫ ਵੀ। ਉਸ ਤੋਂ ਪਹਿਲਾਂ ਜਿਹੜਾ ਰਿਹਾ ਨਾ, ਉਹ ਮਫਲੂਕੁਲ ਹਾਲੀ ਦਾ ਰਿਹਾ, ਯਾਨੀ ਉਦੋਂ ਇਨਸਾਫ ਕੋਈ ਨਹੀਂ ਸੀ।
ਹਾਂਜੀ, ਸੱਤ ਉਹ ਉਹ ਮਿਸ ਹੋ ਜਾਣਾ ਜੀ, ਕਿਉਂਕਿ ਉਹ ਕਾਫੀ ਅ, ਮੰਨ ਲਓ ਦੂਰ ਹੈਗਾ ਨਾ।
ਸੱਤ ਤੋਂ ਮਿਸ ਹੋਣਾ। ਤਾਂ ਮਤਲਬ ਪਤਾ ਲੱਗ ਗਿਆ ਨਾ।
ਹਾਂਜੀ ਹਾਂਜੀ ਅਸੀਂ ਫਿਰ ਟੂਰ ਨਾਲ ਆਏ ਹਾਂ ਨਾ, ਫਿਰ ਦੇ ਨੋ ਐਵਰੀਥਿੰਗ, ਕਿੱਥੇ ਕਿੱਥੇ ਲੈ ਕੇ ਜਾਣਾ ਨਾ।
ਇਹ ਡਾਈਨਿੰਗ ਹਾਲ 'ਚ ਤੁਸੀਂ ਖਲੋਤੇ, ਇਹਨੂੰ ਖਾਬਗਾਹ ਸ਼ਾਹਜਹਾਨੀ ਕਿਹਾ ਜਾਂਦਾ ਤੇ ਇਹ ਨਾਲ ਬੈੱਡਰੂਮ ਹੈ, ਅ, ਫਿਰ ਸਿਟਿੰਗ ਹੈ, ਫਿਰ ਬੈੱਡਰੂਮ ਹੈ, ਸ਼ਾਹੀ ਖਵਾਤੀਨ ਦੀ ਸਿਟਿੰਗ ਹੈ ਉਸ ਪਾਸੇ। ਇਹ ਇਹ ਬੈੱਡਰੂਮ ਸੀ ਸ਼ਾਹਜਹਾਨ ਦਾ।
ਆਹ ਆਹ ਵਾਲਾ।
ਜੀ, ਔਰ ਡਾਈਨਿੰਗ ਹਾਲ, ਇਹ ਬੈੱਡਰੂਮ।
ਆ ਆ ਗਏ, ਆ ਗਏ, ਆ ਗਏ। ਹਾਂਜੀ ਹਾਂਜੀ ਉਹ ਆ- ਹਾਂਜੀ ਹਾਂਜੀ ਚਲੋ ਜੀ।
ਕੋਸ਼ਿਸ਼ ਆ ਕਿ ਮੈਂ ਤੁਹਾਨੂੰ
ਉਹ ਸੌਰੀ, ਨਹੀਂ, ਉਹ ਲੈ ਕੇ ਚੱਲੇ ਆ ਉੱਧਰ।
ਅੱਛਾ ਜੀ, ਤੁਸੀਂ ਟਿਕਟ ਦੇ ਪੈਸੇ ਦੇ ਦਿਓ ਜੀ ਤੁਹਾਡੇ, ਮੈਂ ਟਿਕਟ ਕਰਾ ਦਾਂ ਜੀ ਮਹਾਰਾਜ।
ਉਹ ਆਉਂਦੇ ਆ ਜੀ ਉਹਨਾਂ ਨੂੰ। ਤੁਹਾਨੂੰ ਉਹ ਮਿਲੋ ਜੀ ਉਹਨਾਂ ਨੂੰ।
ਜੀ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਪ੍ਰਿੰਸੈਸ ਬੰਬਾ ਦੀ ਕਲੈਕਸ਼ਨ। ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ ਚੋਂ ਆਖਰਲਾ ਮੈਂਬਰ ਸੀ, ਜਿਹਨੇ ਆਪਣਾ ਆਖਰੀ ਸਮਾਂ ਲਾਹੌਰ ਵਿੱਚ ਕੱਢਿਆ ਸੀ ਬਰਤਾਨੀਆ ਛੱਡ ਕੇ।
ਜੀ ਜੀ
ਜਦੋਂ ਦੇਸ਼ ਆਜ਼ਾਦ ਹੋਇਆ ਸੀ, ਉਸ ਤੋਂ ਬਾਅਦ ਆ ਕੇ ਲਾਹੌਰ ਆ ਕੇ ਉਹਨਾਂ ਨੇ ਆਖਰੀ ਸਾਹ ਲਏ ਹੈ ਨਾ। ਸਹੀ ਹੈ ਜੀ ਮੈਂ ਸਹੀ ਕਿਹਾ ਨਾ?
ਬਿਲਕੁਲ। ਬਿਲਕੁਲ ਬਿਲਕੁਲ, ਤੁਸੀਂ ਸਹੀ ਕਹਿ ਰਹੇ ਜੀ। ਮਾਡਲ ਟਾਊਨ ਉਹਨਾਂ ਦੀ ਕੋਠੀ ਹੈ।
ਹਾਂਜੀ ਹਾਂਜੀ ਇੱਕ ਜੀ ਆਪਣਾ ਹੋਰ ਪਰਿਵਾਰ ਆ ਇੱਥੇ ਹੈ ਨਾ, ਉਹ ਜਿਨ੍ਹਾਂ ਦੇ ਅ, ਪਰਿਵਾਰ ਬਜ਼ੁਰਗ ਮਹਾਰਾਜਾ ਰਣਜੀਤ ਸਿੰਘ ਦੇ ਉਹ ਹੁੰਦੇ ਸੀਗੇ
ਜੀ, ਅੱਛਾ, ਅਜ਼ੀਜ਼ੁੱਦੀਨ, ਇਜਾਜ਼ੁੱਦੀਨ ਜੀ, ਹਕੀਮ ਸਨ ਉਹਨਾਂ ਦੇ ਤੇ ਵਜ਼ੀਰ ਖਾਸ ਵੀ ਰਹੇ ਨੇ।
ਮੰਤਰੀ ਕੋਈ? ਜਿਨ੍ਹਾਂ ਕੋਲ ਕਾਫੀ ਉਹਨਾਂ ਦਾ ਹੈਗਾ ਹੈ ਨਾ। ਹਾਂਜੀ।
ਅ, ਤੁਸੀਂ ਕੁਚਾ ਫਕੀਰ ਖਾਨਾ ਦੀ ਗੱਲ ਕਰ ਰਹੇ ਹੋ।
ਸੌਰੀ। ਇਹ ਆ ਜੀ ਸਾਡੇ ਇਕਲੌਤੇ ਮਹਾਰਾਜਾ।
ਇਹ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਜੀ। ਅੱਛਾ ਜੀ, ਅ, ਚੱਕਰੀਆਂ ਮਸਲ ਦੀ ਬੁਨਿਆਦ ਚਰੜ ਸਿੰਘ ਸਾਹਿਬ ਨੇ ਰੱਖੀ ਸੀ। ਅ, ਚਰੜ ਸਿੰਘ ਸਾਹਿਬ ਦੇ ਬੇਟੇ ਸਨ ਮਹਾ ਸਿੰਘ ਸਾਹਿਬ ਤੇ ਮਹਾ ਸਿੰਘ ਸਾਹਿਬ ਦੇ ਬੇਟੇ ਸਨ ਮਹਾਰਾਜਾ ਰਣਜੀਤ ਸਿੰਘ ਸਾਹਿਬ।